ਹਾਂਜੀ ਹਾਂਜੀ, ਆ ਜਾਓ, ਜੁੜ ਜਾਓ ਜਲਦੀ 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 ਸਾਰੇ ਜਣੇ। ਆਪਾਂ ਇਹਦੇ ਤੋਂ ਲਾ ਲਈਏ ਇਹਨੂੰ, ਲੱਗਿਆ ਰਹਿੰਦੇ, ਚਲੋ
ਪ੍ਰਿੰਸ ਪੀਬੀ ਥਰਟੀ।
ਹਿਸਾਬ ਕਿਤਾਬ ਨਹੀਂ ਆਈ ਜਾਂਦਾ। ਇੱਕ ਮਿੰਟ ਰੁਕ ਜਾਓ, ਇਹਨੂੰ ਲਾਈਏ ਇੱਧਰ।
ਮੇਰੀ ਆਈਡੀ ਨੂੰ ਵੀ ਕਰੀ ਯਾਰ।
ਆ ਜਾਓ ਜੀ, ਆਜੋ, ਜੁੜ ਜਾਓ। ਉਦ ਤੱਕ ਆਪਾਂ ਥੋੜੀ ਜਿਹੀ ਸੈਟਿੰਗ ਕਰ ਦਈਏ।
ਇੱਕ ਮਿੰਟ, ਇੱਕ ਮਿੰਟ ਰੁਕ ਜਾ ਯਾਰ।
ਫੇਸਬੁੱਕ ਤੇ ਕਰ ਲਓ ਜੀ।
ਜੁੜ ਜਾਓ, ਕਿੱਧਰ ਸੁੱਤੇ ਪਏ ਆ? ਉਹ ਕਿੱਧਰ ਪਿਆ? ਆ ਜਾ, ਆ ਸਿਸਟਮ ਸਹੀ ਆ ਹੁਣ, ਠੀਕ ਆ। ਲਓ ਜੀ, ਆ ਜਾਓ ਸਾਰੇ ਜਣੇ, ਜੁੜ ਜਾਓ, ਫਿਰ ਆਪਾਂ ਕਰੀਏ ਸਾਰੇ ਜਣੇ ਗੱਲਾਂ ਬਾਤਾਂ। ਬੰਬ ਬੈਠਾ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ, ਬਾਪੂ ਫਿਰਦਾ ਪਿੱਛੇ, ਬਾਪੂ ਸੁਖਰਾਜ ਸਿੰਘ ਜੀ।
ਖਰਬੂਜੇ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਕਰਦੇ ਸਸਤੇ।
ਆ ਲਓ, ਇੱਕ ਮਿੰਟ ਜੁੜ ਜਾਣ ਦੋ, ਨਹੀਂ ਤਾਂ ਖੜ ਜਾਓ ਇੱਕ ਮਿੰਟ। ਆਜੋ, ਜੁੜਨ ਤੋਂ ਮਾੜਾ ਜਨਤਾ ਨੂੰ। ਆਜੋ ਜੀ, ਜਲਦੀ ਜੁੜ ਜਾਓ ਲਾਈਵ ਦੇ ਵਿੱਚ, ਪਹੁੰਚੋ ਪਹੁੰਚੋ। ਮਤੀਰੇ ਵਾਲੀ ਰੇਹੜੀ ਤੇ ਪਹੁੰਚ ਚੁੱਕੇ ਹੈਗੇ ਆ ਸ਼ੂਟ ਕਰਨ ਵਾਸਤੇ, ਤੇ ਜਲਦੀ ਜਲਦੀ ਸਾਰੇ ਜਣੇ ਪਹੁੰਚ ਜਾਓ।
ਮੈਂ ਮੇਰੀ ਨੂੰ ਵੀ ਇੰਸਟਾ ਤੇ ਕਰਾ ਦੇ ਯਾਰ ਬਈ ਯਾਰ।
ਆਜੋ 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 ਜੀ, ਆਜੋ। ਕੰਮਾਂ ਧੰਦਿਆਂ ਤੋਂ ਮਾੜਾ ਜਿਹਾ ਟਾਈਮ ਕੱਢ ਕੇ ਜਲਦੀ ਆਜੋ ਆਪਣੇ ਲਾਈਵ ਦੇ ਵਿੱਚ।
ਨਹੀਂ,
ਜੁੜ ਜਾਓ, ਜੁੜ ਜਾਓ, ਜੁੜ ਜਾਓ।
ਉਹ YouTube ਦਾ, ਫੇਸਬੁੱਕ ਦਾ ਯਾਰ।
ਕਿੱਥੇ ਬੈਠੇ ਆ, ਕਿੱਥੇ ਖੁੱਪ ਗਏ, ਕਿੱਥੇ ਗਵਾਚ ਗਏ? ਜਲਦੀ ਆਜੋ, ਅਸੀਂ ਵੀ ਕੋਈ ਉਸ ਤੋਂ ਬਾਅਦ ਕੰਮ ਧੰਦਾ ਕਰਨਾ ਭਰਾਵੋ।
ਕੀ ਕਰਨਾ ਸੀਗਾ?
ਲਓ ਜੀ, ਚਾਰ ਜਣੇ ਜੁੜ ਗਏ ਆਪਣੇ ਲਾਈਵ ਦੇ ਵਿੱਚ, ਬਹੁਤ ਬਹੁਤ ਸਵਾਗਤ ਆ। ਤੇ ਹੋਰ ਜੀ, ਕੀ ਹਾਲ ਚਾਲ ਆ? ਲੈ ਵੀ ਬੰਬ ਜਲਦੀ ਕਰ ਮਾੜਾ ਜਿਹਾ, ਆਪਾਂ ਗੱਲਬਾਤ ਕਰੀਏ। ਚਾਰ ਕੁ ਜਣੇ ਤਾਂ ਆ ਗਏ, ਬਾਕੀ ਸਾਰੇ ਜਣੇ ਹਜੇ ਹੋਰ ਜੁੜ ਜਾਣਗੇ। ਆ ਬੰਬ
ਓਹੋ,
ਯਾਰ ਤੈਨੂੰ ਕਰਾਤਾ
ਪਤਾ ਨਹੀਂ ਕੀ ਕਰੀ ਜਾਂਦਾ ਹੈਗਾ ਜੀ। ਤੇ ਆਪਾਂ ਇੱਥੇ ਸ਼ੂਟ ਕਰੀ ਜਾਂਦੇ ਸੀਗੇ ਵੀਡੀਓ, ਤੇ ਸ਼ੂਟ ਦੇ ਵਿੱਚ ਸਾਨੂੰ ਇਹ ਹੁੰਦਾ ਚਲੋ ਦਸ ਮਿੰਟ ਲਾਈਵ ਖੋਜੀਏ, ਨਾਲੇ ਗੱਲਾਂ ਬਾਤਾਂ ਕਰ ਲਾਂਗੇ, ਨਾਲੇ ਚਲੋ ਸੌਖਾ ਹੋ ਜਾਂਦਾ ਹੈਗਾ।
ਹੁਣ।
ਆਹ ਅੱਜ ਆਪਾਂ ਇਸ ਲੋਕੇਸ਼ਨ ਤੇ ਸ਼ੂਟ ਕੀਤਾ ਹੈਗਾ, ਆਪਣੀ ਬਾਈ ਹੋਰੀ ਇੱਥੇ ਲਾਉਂਦੇ ਹੈਗੇ ਰੇਹੜੀ ਤੇ ਆ ਤਰਬੂਜ, ਯਾਨੀ ਕਿ ਜਿਹਨਾਂ ਨੂੰ ਪਿੰਡਾਂ 'ਚ ਮਤੀਰੇ ਵੀ ਕਹਿ ਦਿੰਦੇ ਹੈਗੇ ਆ।
ਟਵਾਣਾ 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 ਟਵਾਣਾ, ਆ ਜਾਓ ਆ ਜਾਓ ਆ ਜਾਓ ਸਾਰੇ ਜਣੇ ਖਾ ਲਓ ਟਵਾਣਾ ਟਵਾਣਾ ਟਵਾਣਾ। ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਆਹ ਵੇਖੋ ਜੀ, ਪੂਰੀ ਨਾਲ ਐਡਵਰਟਾਈਜ਼ਮੈਂਟ ਵੀ ਬੰਦੇ ਦੇ ਅਸੀਂ ਕਰਦੇ ਹੈਗੇ ਆ, ਖੜ ਕੇ ਉਹਨਾਂ ਦੇ ਮਤੀਰੇ ਵੇਚਣ ਵਿੱਚ ਉਹਨਾਂ ਦਾ ਪੂਰਾ ਸਾਥ ਦੇ ਰਹੇ ਆ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਆਹ ਵੇਖੋ ਆਪਣੇ ਬਾਪੂ ਜੀ। ਚਲੋ ਬਾਪੂ ਜੀ, ਤੁਸੀਂ ਵੀ ਲਾ ਦਿਓ ਜ਼ੋਰ ਮਾੜਾ ਵੀਹ ਰੁਪਈਆਂ ਤੇ।
ਆ ਖਰਬੂਜੇ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਆ ਜਾਓ ਇਧਰ, ਕਰਦੇ ਸਸਤੇ।
ਉਹ ਟਵਾਣਾ ਬਾਪੂ, ਟਵਾਣਾ ਟਵਾਣਾ ਟਵਾਣਾ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਟਵਾਣਾ ਟਵਾਣਾ ਟਵਾਣਾ, ਖਾ ਲੋ ਖਾ ਲੋ। ਆਵੇ ਗਾਹਕ ਆਉਣ ਲੱਗ ਗਏ ਨਾ, ਆਪਣਾ ਬਹੁਤ ਫਰਕ ਪੈਂਦਾ।
ਆਹ ਵੇਖੋ ਜੀ, ਇੰਨੇ ਗਾਹਕ ਇਕੱਠੇ ਕਰਦੇ ਇੱਥੇ।
ਹੋਰ ਗਾਹਕ ਵਾਧੂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਆਪਣੇ ਪੰਜਾਬੀ ਵੀਰਾਂ ਦਾ ਸਾਥ।
ਮਾਈਕ ਮਾਈਕ ਲੱਗਿਆ?
ਲੱਗਿਆ ਹੋਇਆ।
ਹਾਂ,
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪੰਜਾਬੀ ਵੀਰਾਂ ਦਾ ਇੱਦਾਂ ਹੀ ਸਾਥ ਦਿਆ ਕਰੋ ਤੇ ਆਪਣੇ ਪੰਜਾਬੀ ਵੀਰਾਂ ਦਾ ਸਾਥ ਦਿਆ ਕਰੋ।
ਉੱਚੀ ਮਾੜਾ ਜਿਹਾ।
ਆਪਣਾ ਭਰਾ ਛੋਟਾ ਤੇ
ਆ ਬੱਚਾ ਛੋਟਾ ਜਿਹਾ ਜੀ ਵਿਚਾਰਾ ਇੱਥੇ ਕੰਮ ਕਰਦਾ, ਪੜ੍ਹਦਾ ਵੀ ਆ ਨਾਲ, ਪੜ੍ਹਦਾ ਵੀ ਆ ਨਾਲ।
ਕੰਮ ਕਰਦਾ, ਮਿਹਨਤ ਕਰਦਾ, ਪੜ੍ਹਨਾ ਪੜ੍ਹਿਆ ਵੀ ਕਰ, ਠੀਕ ਹੈ ਨਾ?
ਹਾਂ, ਕਿਹੜੀ ਕਲਾਸ ਚ ਪੜ੍ਹਦਾ? ਪਲੱਸ ਵਨ ਕਰੀ ਜਾਂਦਾ ਜੀ ਇਹ।
ਬਹੁਤ ਵਧੀਆ ਵਧੀਆ, ਸ਼ਾਬਾਸ਼। ਪੜ੍ਹਨਾ ਵੀ ਹੈ ਤੇ ਨਾਲ ਨਾਲ ਕੰਮ ਵੀ ਕਰਨਾ, ਠੀਕ ਆ?
ਹਾਂ, ਤੇ ਇਦਾਂ ਦੇ ਜਿਹੜੇ ਵੀ ਬੱਚੇ ਮਿਹਨਤ ਕਰਦੇ ਹੈਗੇ ਆ ਪੜ੍ਹਾਈ ਦੇ ਨਾਲ ਨਾਲ ਜੀ, ਉਹਨਾਂ ਦਾ ਸਾਥ ਸਾਰੇ ਜ਼ਰੂਰ ਦਿਆ ਕਰੋ।
ਉਹਨਾਂ ਦਾ ਸਾਰੇ ਜਣੇ ਸਾਥ ਦਿਆ ਕਰੋ, ਹੱਥ ਜੋੜ ਕੇ ਬੇਨਤੀ ਆ ਛੋਟੇ ਛੋਟੇ ਜਵਾਕਾਂ ਨੂੰ।
ਤੇ ਇਹ ਬਾਈ ਆਪਣੇ ਸ਼੍ਰੀ ਮੁਕਤਸਰ ਸਾਹਿਬ ਹਬੋਰ ਰੋਡ ਤੇ ਖੜਦਾ ਹੈਗਾ ਇੱਥੇ, ਤੇ ਲੰਘਦੇ ਟੱਪਦੇ ਸੇਵਾ ਦਾ ਮੌਕਾ ਜ਼ਰੂਰ ਦਿਆ ਕਰੋ ਇਦਾਂ ਦੇ ਬੱਚਿਆਂ ਨੂੰ, ਕਿਉਂਕਿ ਇਹ ਨਾ ਵੀ ਇਹ ਆਪਾਂ ਨੂੰ ਸਭ ਨੂੰ ਸਾਰਿਆਂ ਨੂੰ ਪਤਾ ਵੀ ਇਹ ਅਮੀਰ ਹੋਣ ਵਾਸਤੇ ਤਾਂ ਹੁਣ ਕਰਦੇ ਨਹੀਂ ਕੰਮ। ਇਹਨਾਂ ਦਾ ਵਿਚਾਰਿਆਂ ਨੂੰ ਇਹ ਹੁੰਦਾ ਵੀ ਚਲੋ ਘਰ ਦਾ ਥੋੜਾ ਬਹੁਤਾ ਸਿਸਟਮ ਚੱਲ ਜੇ, ਉਹਦੇ ਕਰਕੇ ਸਾਰਾ ਕੁਝ ਕਰਨਾ ਪੈਂਦਾ ਮਜਬੂਰੀ 'ਚ, ਗਰੀਬੀ ਕਰਕੇ, ਠੀਕ ਆ। ਤਾਂ ਸਾਡੇ ਸਾਰਿਆਂ ਦਾ ਸਾਥ ਬਣਦਾ, ਆਪਾਂ ਇਹਨਾਂ ਬੰਦਿਆਂ ਦਾ ਸਾਥ ਦਈਏ। ਤਾਂ ਅੱਜ ਅਸੀਂ ਇੱਥੇ ਸ਼ੂਟ ਕੀਤਾ ਤੇ ਨਾਲੇ ਹੁਣ ਇਹਨਾਂ ਤੋਂ ਸਮਾਨ ਵੀ ਖਰੀਦ ਕੇ ਜਾਂਦੇ ਹੈਗੇ ਆ। ਹਾਂ, ਹੋਰ ਸੁਣਾ।
ਬਹੁਤ ਜਲਦ ਲੈ ਕੇ ਆ ਬਹੁਤ ਜਲਦ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ।
ਹਾਂ
ਆਪਾਂ ਅੱਜ ਵੀਡੀਓ ਸ਼ੂਟ ਕਰਕੇ ਜਾ ਰਹੇ ਹਾਂ ਸ਼ਾਰਟ ਮੂਵੀ, ਤੇ ਤੁਹਾਡੇ ਪਿਆਰ ਤੇ ਸਾਥ ਦੀ ਲੋੜ ਆ, ਤੇ ਐਵੇਂ ਹੀ ਆਪਣਾ ਪਿਆਰ ਬਣਾਈ ਰੱਖੋ ਤੇ ਗਾਂਹ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ।
ਹੂੰ ਹਾਂਜੀ ਹਾਂਜੀ। ਸੈਮੀ ਪੀ, ਹੈਲੋ ਹੈਲੋ ਬਾਈ ਜੀ, ਕੀ ਹਾਲ ਚਾਲ ਹੈ ਸੈਮੀ ਜੀ? ਹੋਰ ਸੁਣਾਓ ਜੀ। ਜਿੰਨੇ ਵੀ ਲਾਈਵ ਦੇ ਵਿੱਚ ਜੁੜੇ ਵੀਰੇ, ਮਾੜਾ ਜਿਹਾ ਕਮੈਂਟ ਕਰਕੇ ਪਿੰਡ ਸ਼ਹਿਰ ਦੱਸੀ ਚੱਲੋ, ਆਪਣਾ ਨਾਮ ਦੱਸੀ ਚੱਲੋ, ਫੇਰ ਹੀ ਪਤਾ ਲੱਗੂਗਾ ਕੌਣ ਕੌਣ ਜੁੜਿਆ ਹੋਇਆ ਆਪਣੇ ਨਾਲ।
ਆਜੋ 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 ਆਜੋ, ਸਾਰਿਆਂ ਦਾ welcome ਜੀ। ਕਿੰਨੇ ਜਣੇ?
ਸੋਨੂ ਕੁਮਾਰ, ਹਾਏ ਜੀ ਹਾਏ।
ਇੱਕ ਸੌ ਵੀਹ ਜਣੇ, ਸਾਰਿਆਂ ਦਾ welcome ਵੀਰ ਜੀ।
ਸੋਨੂ ਕੁਮਾਰ ਜੀ, ਹੋਰ ਭਾਈ ਕੀ ਹਾਲ ਚਾਲ ਆ?
ਕਿੱਥੋਂ ਮਾੜਾ ਜਿਹਾ ਕਮੈਂਟਾਂ ਦੇ ਵਿੱਚ ਆਜੋ, ਆਪਾਂ ਕਿੱਥੋਂ ਕਿੱਥੋਂ ਬੋਲਦੇ, ਕਿੱਥੋਂ ਕਿੱਥੋਂ ਜੁੜੇ ਹੋਏ ਆ, ਕਿਹੜੇ ਕਿਹੜੇ ਸ਼ਹਿਰ ਤੋਂ, ਕਿਹੜੇ ਕਿਹੜੇ ਪਿੰਡ ਤੋਂ ਆ, ਸਾਰਾ ਕੁਝ ਮੈਂਸ਼ਨ ਕਰਕੇ ਦੱਸੋ ਆਪਾਂ ਨੂੰ।
ਹੂੰ ਹੂੰ
ਇੱਕ ਸੌ ਵੀਹ ਜਣੇ ਜੁੜੇ ਹੋਏ ਆ, ਸਾਰਿਆਂ ਦਾ welcome.
ਮਾੜਾ ਕਰਦੇ ਕਰੋ ਕਮੈਂਟ ਯਾਰ।
ਆਜੋ ਆਜੋ, ਕਮੈਂਟਾਂ 'ਚ ਆਜੋ, ਕਰੀਏ ਗੱਲਾਂ ਬਾਤਾਂ।
ਹੂੰ ਹੂੰ ਗੈਲੈਕਸੀ ਗੋਡ, ਅੱਗੇ ਪਤਾ ਨਹੀਂ ਕੀ ਲਿਖਿਆ ਬਾਈ ਨੇ, ਸੁੱਪ ਸੁਪਲ।
ਚਾਚਾ ਇੱਕ ਸੌ ਅਠਤਾਲੀ ਹੋ ਗਏ ਵੇਖ। ਸਤਿ ਸ਼੍ਰੀ ਅਕਾਲ ਵੀਰ ਜੀ, ਸੈਮੀ ਪੀ, ਧੰਨਵਾਦ ਜੀ ਤੁਹਾਡਾ।
ਹੂੰ ਸੁੱਪ ਬਾਈ, ਸੁੱਪ ਸੁੱਪ ਸੁੱਪ। ਹੋਰ ਗੈਲੈਕਸੀ ਗੋਡ ਬਾਈ, ਕੀ ਹਾਲ ਚਾਲ ਆ? ਸੈਮੀ ਪੀ ਬਾਈ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੈਮੀ ਬਾਈ, ਘਰੇ ਸਾਰੇ ਠੀਕ ਆ? ਜਵਾਕ ਚੱਲੇ ਸਹੀ ਰਹਿੰਦੇ ਵਧੀਆ? ਤੇ ਆਜੋ ਜੀ ਸਾਰੇ ਜਣੇ ਕਮੈਂਟਾਂ ਦੇ ਵਿੱਚ ਆਪਾਂ ਕਰੀਏ ਗੱਲਾਂ ਬਾਤਾਂ। ਤੇ ਆਪਾਂ ਨਾ ਥੋੜੇ ਟਾਈਮ ਤੱਕ ਇੱਕ ਨਵੀਂ ਸੀਰੀਜ਼ ਚਲਾਉਣ ਲੱਗੇ ਆ। ਜਦੋਂ ਮੰਨ ਲਓ ਆਪਾਂ ਲਾਈਵ ਹੋਇਆ ਕਰਾਂਗੇ ਨਾ, ਨੈਕਸਟ ਲਾਈਵ ਤੋਂ ਆਪਾਂ ਅਪਲਾਈ ਕਰ ਦਾਂਗੇ ਇਹ ਚੀਜ਼। ਉਹਦੇ ਲਾਈਵ ਦੇ ਵਿੱਚ ਆਪਾਂ ਕੀ ਕਰਿਆ ਕਰਨਾ, ਆਪਾਂ ਜਿੰਨੇ ਆਪਣੇ ਵੀਰ ਭੈਣ ਭਰਾ ਨਾਲ ਲਾਈਵ 'ਚ ਜੁੜਦੇ ਆ, ਉਹਨਾਂ ਨੂੰ ਆਪਾਂ ਨਾਲ ਐਡ ਕਰਿਆ ਕਰਾਂਗੇ ਵੀਡੀਓ ਦੇ ਵਿੱਚ, ਯਾਨੀ ਕਿ ਆਨਲਾਈਨ ਲਾਈਵ ਦੇ ਵਿੱਚ, ਠੀਕ ਆ, ਤਾਂ ਕਿ ਆਪਾਂ ਸਾਰੇ ਜਣਿਆਂ ਦੇ ਨਾਲ ਚੰਗੀ ਤਰ੍ਹਾਂ ਖੁੱਲ੍ਹ ਕੇ ਗੱਲਬਾਤ ਹੋ ਜਾਇਆ ਕਰੇ। Galaxy God, yes I am good. ਠੀਕ ਆ ਬਾਈ ਜੀ, ਹੋਰ ਘਰ ਪਰਿਵਾਰ ਸਭ ਠੀਕ ਆ?
ਵੇਖ ਲਈ ਵੀਡੀਓ ਕਿਹੜੀ ਘੈਂਟ ਲੱਗੀ ਆ ਸਾਰੀਆਂ।
ਸੋਨੂ ਕੁਮਾਰ ਆ ਹੱਥ ਜੇ ਹੱਥ ਜੇ ਜੋੜ ਤੇ ਬਾਈ ਨੇ ਵਿੱਚ ਦਿਲ ਜਿਹਾ ਬਣਿਆ ਹੈਗਾ। ਤੇ ਜੀ ਵਧੀਆ, ਤੁਸੀਂ ਕਿੱਥੋਂ ਹੋ ਤੁਸੀਂ? ਅਸੀਂ ਵੀਰੇ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ। ਤੇ ਗਗਨਦੀਪ ਕੁਮਾਰ ਭਾਗਸਰ ਤੋਂ ਬਾਈ, ਸਿਰਾ ਵੀਡੀਓ ਹੁੰਦੀ ਆ, ਮੈਂ ਬਹੁਤ ਸਪੋਰਟ ਕਰਦਾ। ਗਗਨਦੀਪ ਜੀ ਤਾਂ ਚਲੋ ਸਾਡੇ ਨਾਲ ਵੀ ਹੁੰਦੇ ਹੈਗੇ ਸ਼ੂਟ ਤੇ, ਤੇ ਚਲੋ ਬਾਕੀ ਸਪੋਰਟ ਕਰਦੇ ਹੈਗੇ, ਪਿਆਰ ਦਿੰਦੇ ਹੈਗੇ ਆ, ਤੇ ਸਾਰਿਆਂ ਦੇ ਪਿਆਰ ਦੇ ਨਾਲ ਹੀ ਹੁੰਦਾ ਹੈਗਾ। ਤੇ ਜੇ ਕੋਈ ਬੰਦਾ ਟੈਲੈਂਟ ਆ ਦਿਖਾਉਣਾ ਚਾਹੁੰਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ।
ਉਹ ਬੱਸ ਵੇ ਉਹ ਕਿੰਨੀ ਭਰੀ ਹੋਈ ਓਏ।
ਆਹ ਵੇਖ ਲਓ ਬੱਸ ਕਿੱਡੀ ਭਰੀ ਜਾਂਦੀ ਜੀ, ਉਹ ਲੱਦੀ ਜਾਂਦੇ ਹੈਗੇ ਆ। ਹੋਰ ਬੰਬਾ ਸੁਣਾ ਗੱਲਬਾਤ ਕੋਈ।
ਹਾਂਜੀ ਹਾਂਜੀ, ਜੁੜ ਜੋ, ਸਾਰਿਆਂ ਦਾ welcome ਜਿਹੜੇ ਜੁੜੇ ਹੋਏ ਆ ਵੀਰ ਭੈਣ ਭਰਾ, ਤੇ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਜ਼ਰੂਰ ਆ ਜਾਇਆ ਕਰੋ ਵੀਡੀਓ ਦੇ ਵਿੱਚ, ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਹੁੰਦੀਆਂ ਆਪਣੀਆਂ ਵੀਡੀਓਜ਼।
ਹੂੰ ਹੂੰ ਆਪਣੇ ਦੂਜੇ ਤੀਜੇ ਤੋਂ ਲਾਈਵ ਹੋਣ ਦਾ ਮਕਸਦ ਇਹੀ ਹੁੰਦਾ ਵੀ ਆਪਣੀ ਸਾਰਿਆਂ ਦੇ ਇੱਕ ਦੂਜੇ ਨਾਲ ਜਾਣ ਪਛਾਣ ਬਣੇ, ਨਹੀਂ ਤਾਂ ਤੁਹਾਨੂੰ ਸਾਰੀ ਉਮਰ ਇਹੀ ਲੱਗਦਾ ਰਹੂਗਾ ਬੰਦੇ ਪਤਾ ਨਹੀਂ ਕੌਣ ਹੈ, ਕਿੱਥੋਂ ਆ, ਕੀ ਹਿਸਾਬ ਕਿਤਾਬ ਆ। ਉਵੇਂ ਜਦੋਂ ਆਪਾਂ ਗੱਲਾਂ ਬਾਤਾਂ ਕਰਾਂਗੇ ਤਾਂ ਫਿਰ ਚਲੋ ਪਤਾ ਲੱਗਦਾ ਹੈਗਾ।
ਕਿੰਨੇ ਆਣੇ ਹੋ ਗਏ ਐਡ ਵਿੱਚ?
ਤੁਸੀਂ ਦੋਵੇਂ ਭਰਾ ਹੋ? ਨਹੀਂ ਬਾਈ, ਮੰਨ ਲਓ ਵੀ ਚਲੋ ਭਰਾਵਾਂ ਤੋਂ ਵੱਧ ਆ, ਭਰਾ ਨਹੀਂ ਕਹਿ ਸਕਦੇ, ਭਰਾ ਤਾਂ ਚਲੋ ਫਿਰ ਵੀ ਇੱਕ ਲਿਮਟ ਦਾ ਰਿਸ਼ਤਾ ਹੈਗਾ, ਕਿਤੇ ਨਾ ਕਿਤੇ ਜਾ ਕੇ ਟੁੱਟ ਜਾਂਦਾ। ਅਸੀਂ ਭਰਾਵਾਂ ਤੋਂ ਵੀ ਵੱਧ ਹੈਗੇ ਆ, ਠੀਕ ਆ।
ਆ ਕੇ ਲੱਗਿਆ ਹੈ, ਆ ਕੀ ਲੱਗ।
ਤੇ Malwa express, hello Bathinda, hello Bathinda. ਇਹ ਅੱਛਾ, ਤੁਸੀਂ ਮਤਲਬ ਇਹ ਦੱਸ ਰਹੇ ਹੋ ਤੁਸੀਂ ਬਠਿੰਡੇ ਤੋਂ ਆ। ਠੀਕ ਹੈ, ਠੀਕ ਹੈ ਵੀਰੇ।
Okay okay okay.
ਹੂੰ ਹੋਰ ਮਾਲਵਾ ਐਕਸਪ੍ਰੈਸ ਬਾਈ ਜੀ, ਠੀਕ ਆ ਤੁਸੀਂ?
Which piece is that between?
Which place is that B T W? ਇਹ ਕੀ ਕਹਤਾ ਭਰਾਵਾ, B T W ਕੀ ਹੁੰਦਾ ਬਾਈ ਜੀ? ਇਹਦਾ ਮਾੜਾ ਜਿਹਾ ਮਤਲਬ ਸਮਝਾ।
ਇਹ ਸ਼੍ਰੀ ਮੁਕਤਸਰ ਸਾਹਿਬ ਤੋਂ ਹੈ ਜੀ ਪਲੇਸ ਤਾਂ,
ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਂ ਜੀ ਵੀਰੇ, ਪੀ ਬੀ ਤੀਹ ਵਾਲੇ। ਤੇ ਆਹ ਸਾਡੇ ਬੈਠੇ ਹੈਗੇ ਆ ਬਾਪੂ ਜੀ, ਦੋ ਕੁ ਮਿੰਟ ਤੁਸੀਂ ਇਹਨਾਂ ਨਾਲ ਕਰੋ ਗੱਲਾਂ ਬਾਤਾਂ।
ਜਿੱਥੇ ਮਾਘੀ ਦਾ ਮੇਲਾ ਲੱਗਦਾ।
ਲਓ ਜੀ, ਆਹ ਮਾਈਕ ਫੜ ਲਓ, ਬੈਕ ਕੈਮਰੇ ਤੇ ਮੈਂ ਤੁਹਾਨੂੰ ਦਿਖਾਉਣਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰੇ।
ਮਾਈਕ ਨੇੜੇ ਕਰੋ।
ਮਾਈਕ ਮੁਕਲ ਕਰ ਲਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਵੇਖੋ, ਆ ਜਿਹੜੇ ਗੀਤ ਚੱਲਦੇ ਆ ਸਾਰੇ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਸਭ ਜਾ ਰਹੇ ਆ ਬੱਚੇ। ਇਹਨਾਂ ਦਾ ਸਾਨੂੰ ਦੁੱਖ ਵੀ ਬਹੁਤ ਹੈ ਤੇ ਖੁਸ਼ੀ ਵੀ ਬਹੁਤ ਹੈ, ਦੋਨੇ ਕੁਛ ਹੀ ਹੈ।
ਹੂੰ
ਜਿਹੜੇ ਬੱਚੇ ਇਹੋ ਜਿਹੇ ਬੱਚੇ ਜਿਹੜੇ ਕੋਈ ਰੇਹੜੀ ਲਾਉਂਦਾ, ਕੋਈ ਕੁਛ ਵੀ ਕਰਦਾ, ਕੋਈ ਪੰਜਾਬੀ ਭਰਾ ਹੈ ਯਾਰ, ਇਹਨਾਂ ਦੀ ਮਦਦ ਕਰਿਆ ਕਰੋ ਯਾਰ। ਇੱਕ ਪਾਸੇ ਤਾਂ ਕਹੀ ਜਾਂਦੇ ਕਿਸਾਨੀ ਉੱਤੇ ਜਾਣੀ ਹੈ, ਉੱਤੇ ਜਾਣੀ ਹੈ। ਕਿਸਾਨੀ ਉੱਤੇ ਫੇਰ ਹੀ ਜਾਊ ਜਦੋਂ ਆਪਾਂ ਖੇਤ ਵੇਚ ਕੇ ਤੇ ਉੱਥੋਂ ਖੇਤੋਂ ਲਿਆ ਕੇ ਤੇ ਸ਼ਹਿਰ ਵੇਚਾਂਗੇ, ਵਧੀਆ ਰੇਟ ਤੇ ਵੇਚਾਂਗੇ। ਪੰਜਾਬੀਆਂ ਤੋਂ ਹੀ ਯਾਰ ਭਰਾਵੋ ਚੀਜ਼ ਲਿਆ ਕਰੋ ਯਾਰ, ਕਿਉਂ ਭਈਆਂ ਦੇ ਮਗਰ ਲੱਗੇ ਪਏ ਆ? ਇਹਨਾਂ ਤੋਂ ਮੁੜ ਕੇ ਡਾਂਗਾ ਖਾਓਗੇ। ਜਿਹੜਾ ਵੀ ਪੰਜਾਬੀ ਭਰਾ ਇੱਥੇ ਆ, ਉਹਦੀ ਫੁੱਲ ਸਪੋਰਟ ਕਰੋ ਵੀ ਉਹ ਪੰਜਾਬ 'ਚ ਰਹਿ ਸਕੇ। ਸਾ ਹਾਂ, ਲੁਧਿਆਣੇ ਵੇਖੋ ਕੀ ਹਾਲ ਹੈ ਪੰਜਾਬ 'ਚ ਯਾਰ।
ਲੁਧਿਆਣੇ ਦੇਖ ਲਓ ਕੀ ਕੁਛ ਹੋ ਰਿਹਾ।
ਸਪੋਰਟ ਕਰੋ ਯਾਰ, ਮੁੰਡਾ ਜਿਹੜਾ ਵੀ ਪੰਜਾਬੀ ਕੰਮ ਕਰਦਾ ਉਹਦੀ ਫੁੱਲ ਸਪੋਰਟ ਕਰੋ। ਹੁਣ ਅਸੀਂ ਇੱਥੇ ਸ਼ੂਟ ਕਰਿਆ ਮੁੰਡੇ ਕੋਲੇ ਤੇ ਅਸੀਂ ਵੇਖੋ ਵੀ ਡੇਢ ਸੌ ਰੁਪਏ ਦਾ ਇਹ ਤੋਂ ਸਮਾਨ ਵੀ ਲੈ ਕੇ ਚੱਲੇ।
ਬਾਹਰ ਜਾਂਦੇ ਨਹੀਂ ਗੇ ਸਾਰੇ, ਫਿਰ ਇੱਥੇ ਹੀ ਸਾਰਿਆਂ ਦਾ ਕੈਨੇਡਾ ਅਮਰੀਕਾ ਇੱਥੇ ਹੀ ਬਣ ਜਾਣਾ ਸਾਰਿਆਂ ਦਾ।
ਬਹੁਤ ਵਧੀਆ ਮੁੰਡੇ ਆ ਯਾਰ, ਆਪਣੇ ਸ਼ਹਿਰ 'ਚ ਫਿਰਦੇ ਆ ਤੇ ਸਾਰੇ ਪੰਜਾਬੀ ਬੰਦੇ।
ਆਪਾਂ ਚਾਹੀਦਾ ਆਪਾਂ ਆਪਣੇ ਪੰਜਾਬ ਨੂੰ ਕੈਨੇਡਾ ਅਮਰੀਕਾ ਬਣਾ ਸਕਦੇ ਹਾਂ।
ਹਾਂ ਹਾਂ, ਉਹ ਬਈਏ ਉਹ ਤਲਬ ਖਾਈ ਜਾਂਦੇ ਆ, ਬੀੜੀਆਂ ਪੀ ਜਾਂਦੇ, ਉੱਤੇ ਪਾਣੀ ਪੀ ਜਾਂਦੇ, ਗੰਦ ਕਿਉਂ ਖਾਈ ਜਾਂਦੇ ਯਾਰ? ਪੰਜਾਬੀ ਬੰਦੇ ਤੋਂ ਹੀ ਚੀਜ਼ ਲਓ ਯਾਰ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਬਹੁਤ ਸਾਡੀ ਸਪੋਰਟ ਕਰਦੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਬੰਬ ਤੁਹਾਨੂੰ ਗੱਲਬਾਤ ਸੁਣਾਉਂਦੇ।
ਤੇ ਧੰਨਵਾਦ ਸੁਖਰਾਜ ਜੀ, ਸਾਡੇ ਬਾਪੂ ਦੇ ਕਰੈਕਟਰ ਵਿੱਚ ਤੁਸੀਂ ਇਹਨਾਂ ਨੂੰ ਦੇਖਦੇ ਹੈਗੇ ਸ਼ਾਰਟ ਮੂਵੀਜ਼ ਦੇ ਵਿੱਚ। ਚਲੋ ਇਹਨਾਂ ਨੇ ਆਪਦੇ ਵਿਚਾਰ ਪੇਸ਼ ਕੀਤੇ, ਬਹੁਤ ਬਹੁਤ ਧੰਨਵਾਦ। ਤੇ ਆ ਸਾਡੇ ਨਾਲ ਛੋਟੇ ਛੋਟੇ ਨਿਆਣੇ ਇੱਥੇ ਆ ਕੇ ਖੜ ਗਏ ਹੈਗੇ ਆ, ਜੁੜਿਆ ਵੇਖੋ ਦੰਦ ਕੱਢੀ ਜਾਂਦੇ, ਇੱਕ ਆਹ ਹੱਸੀ ਜਾਂਦਾ ਐ ਐ ਲੁਕਦੇ ਆ, ਸੰਗਦੇ ਆ।
ਅੰਗੂਠਾ ਚੁੰਘੀ ਜਾਂਦੇ, ਅੰਗੂਠਾ ਚੁੰਘੀ ਜਾਂਦੇ।
ਇੱਕ ਆ ਆਹ ਸਾਡਾ ਕੈਮਰਾਮੈਨ ਦੇਖ ਸਕਦੇ ਗੂਠਾ ਚੁੰਗੀ ਜਾਂਦਾ।
ਠੀਕ ਆ ਜੀ।
ਚੱਲ ਚੱਲ ਗੂਠਾ ਚੁੰਗ ਕੇ ਵਿਖਾ।
ਉਹ ਨਹੀਂ, ਉਹ ਬੱਚਾ ਹੁਣ ਪਰ ਅੰਗੂਠਾ ਚੁੰਘੀ ਜਾਂਦਾ ਜੀ, ਆ ਵੇਖ ਲਓ ਭਾਵੇਂ ਅੰਗੂਠਾ
ਮੈਂ ਤਾਂ ਉਹੀ ਬੈਠਾ ਸੀਗਾ ਜੀ,
ਦੁੱਧ ਨਿਕਲਦਾ
ਬੈਠਾ ਸੀਗਾ ਜੀ ਉੱਥੇ,
ਆ ਵਿਖਾ ਲਓ ਅੰਗੂਠਾ, ਆਹ
ਇਹਦੇ ਵਿੱਚ, ਅੰਗੂਠੇ 'ਚ ਦੁੱਧ ਨਿਕਲਦਾ।
ਬੈਠਾ ਸੀਗਾ ਜੀ, ਉਹੀ ਉਹੀ ਬੈਠਾ
ਅੰਗੂਠੇ 'ਚੋਂ ਦੁੱਧ ਨਿਕਲਦਾ ਜੀ, ਆ ਵੇਖ ਲਓ।
ਚੁੰਗੀ
ਸੀਗਾ ਜੀ। ਜੀ ਸਾਡੇ ਨਾਲ ਵੇਖਿਆ ਕਰੋ, ਫੁੱਲ ਸਪੋਰਟ ਕਰਿਆ ਕਰੋ।
ਹੋਰ ਜੀ ਕੀ ਹਾਲ ਚਾਲ ਆ ਸਾਰੇ ਬਾਈ? ਤੇ ਹੋਰ ਸੁਣਾਓ ਗੱਲਾਂ ਬਾਤਾਂ ਜੀ।
ਐ ਨਹੀਂ ਵੱਡੇ ਐ।
ਨਹੀਂ ਆ ਭਰਾ।
ਇਹਨਾਂ ਨੂੰ ਪਤਾ ਲੱਗ ਗਿਆ, ਛੱਡੀ ਜਾਂਦਾ ਜੀ।
ਆ ਬਾਈ ਬਸ ਅਸੀਂ ਸ਼ੂਟ ਕਰੀ ਜਾਂਦੇ ਸੀ ਤਾਂ ਸਾਨੂੰ ਥੋੜ੍ਹਾ ਜਿਹਾ ਇਹ ਹੁੰਦਾ ਵੀ ਚਲੋ ਲਾਈਵ ਤੇ ਵੀ ਆ ਜਾਈਏ, ਗੱਲਬਾਤ ਕਰ ਲਈਏ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਜ਼ਿਆਦਾ ਗੱਲਬਾਤ ਨਹੀਂ ਕਰ ਸਕਦੇ, ਉਸ ਤਾਂ ਸਿਰਫ ਲਿਮਟਿਡ ਇੱਕ ਕਰੈਕਟਰ ਦੇ ਅਕੋਰਡਿੰਗ ਹੀ ਬੋਲਣਾ ਪੈਂਦਾ।
ਜੋੜੇ ਡੇਢ ਸੌ ਸੀਗੇ।
ਬਾਕੀ ਇਸ ਜਗ੍ਹਾ ਤੇ ਆਪਾਂ ਬਾਈ ਹੋਰਾਂ ਨਾਲ ਸ਼ੂਟ ਵੀ ਕੀਤਾ ਹੈਗਾ, ਕੰਮ ਵੀ ਕੀਤਾ, ਬਾਈ ਹੋਰਾਂ ਤੋਂ ਸਮਾਨ ਵੀ ਖਰੀਦ ਕੇ ਚੱਲੇ ਹੈਗੇ ਆ। ਤੇ ਇੱਥੇ ਬਣੀ ਹੋਈ ਵੀਡੀਓ ਤੁਸੀਂ ਜਲਦੀ ਹੀ ਦੇਖੋਗੇ ਤੇ ਆਪਣੀਆਂ ਵੀਡੀਓ ਦੇਖਦੇ ਰਿਹਾ ਕਰੋ, ਉਹਨਾਂ ਨੂੰ ਪਿਆਰ ਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਸਾਰਿਆਂ ਦੇ ਪਿਆਰ ਦੇ ਨਾਲ ਹੀ ਹੈ ਜੀ, ਇਕੱਲਾ ਬੰਦਾ ਕੋਈ ਵੀ ਨਹੀਂ ਵੱਡਾ ਹੁੰਦਾ ਹੈਗਾ।
ਆਹ ਭਾਲਦੇ ਆਪਾਂ।
ਸਾਰੇ ਜਣੇ ਤੁਸੀਂ ਸਾਥ ਦਿਓਗੇ, ਨਾਲ
ਇਹ ਹੁੰਦਾ
ਹਾਂ ਬਈ, ਆਹ ਭਾਲਦੇ ਤੜਕੇ ਦੇ।
ਖੜੋਗੇ ਤਾਂ ਫੇਰ ਹੀ ਆਪਾਂ ਅੱਗੇ ਵੱਧ ਸਕਦੇ ਹਾਂ, ਨਹੀਂ ਤਾਂ ਮੰਨ ਲਓ ਇੱਥੇ ਤਾਂ ਹੈਗੇ ਹੀ ਆ ਨਾ।
ਉਹ ਯਾਰ ਪਹਿਲਾਂ ਆ ਜਾਂਦਾ ਯਾਰ, ਤੇਰੀ ਸ਼ੂਟ ਵੀਡੀਓ ਦੇ ਵਿੱਚ ਹੀ ਲੈ ਲੈਣ ਜੇ ਯਾਰ।
ਆਹ ਕੀ ਤਰਬੂਜ ਆ ਵੀਰ?
ਤੂੰ ਇੱਕ ਲੇਟ ਹੋ ਗਿਆ ਯਾਰ, ਹੋ ਗਿਆ
ਹਾਂ ਹਾਂ ਬਾਈ ਜੀ ਤਰਬੂਜ ਆ, ਜਿਨ੍ਹਾਂ ਨੂੰ ਆਪਣੇ ਪੰਜਾਬ ਦੇ ਪਿੰਡਾਂ 'ਚ ਕਈ ਸ਼ਹਿਰਾਂ 'ਚ ਵੀ ਕਹਿੰਦੇ ਮਤੀਰਾ ਕਹਿ ਦਿੰਦੇ ਆ।
ਵੇਚਦੀ ਦਾ ਦੂਜੀ ਯਾਰ
ਰਾਤ।
ਨਹੀਂ ਪਤਾ ਲੱਗਦਾ ਯਾਰ।
ਸਰ।
ਪ੍ਰੀਤ ਸਿੱਧੂ ਕਿੱਥੋਂ ਦੇ ਹੋ ਤੁਸੀਂ ਭਾਜੀ?
ਰਾਤ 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 ਚਲ ਕੋਈ ਨਾ, ਹੁਣ ਹੋ ਗਿਆ।
ਬਾਈ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਹਾਂ ਜੀ, ਪੀਬੀ ਤੀਹ ਦੇ। ਤੁਸੀਂ ਕਿਹੜੀ ਜਗ੍ਹਾ ਤੋਂ ਆ? ਤੇ ਹੋਰ ਪ੍ਰੀਤ ਬਾਈ ਜੀ ਘਰੇ ਸਾਰੇ ਠੀਕ ਆ, ਹਾਲ ਚਾਲ ਵਧੀਆ ਤੁਹਾਡਾ? ਲਓ ਜੀ ਇੱਕ ਸਾਡੇ ਹੁਣ ਸਬਜ਼ੀ ਵਾਲਾ ਵੀਰ ਭਰਾ ਵੀ ਪਹੁੰਚ ਚੁੱਕਿਆ, ਇਹਨੂੰ ਵੀ ਘੇਰ ਕੇ ਖੜ ਗਏ ਸਾਰੇ ਜਣੇ। ਤੇ
ਬਈ ਅਰਬੀ ਹੈ, ਅਰਬੀ ਹੈ,
ਹੂੰ ਨਹੀਂ ਨਹੀਂ, ਅਰਬੀ ਨਹੀਂ ਹੈ ਇਹ।
ਅਰਬੀ ਹੈ, ਕਹਿ ਦੇ ਅਰਬੀ ਹੈ।
ਅਰਬੀ ਆ।
ਤੇ ਫਿਰ ਇੱਥੇ ਕੀ ਕਰਦੀ ਯਾਰ? ਅਰਬ ਚ ਹੋਣਾ ਚਾਹੀਦਾ ਇਹਨੂੰ। ਆ ਸ਼ਿਮਲਾ ਆ ਕੀ ਹੈ?
ਇਹ ਸ਼ਿਮਲਾ ਇੱਥੇ, ਇਹ ਸ਼ਿਮਲਾ ਇੱਥੇ ਤੁਰੀ ਫਿਰਦੀ ਹੈ।
ਸ਼ਿਮਲਾ ਮਿਰਚ ਆ ਇਹ। ਸ਼ਿਮਲਾ ਮਿਰਚ ਇੱਥੇ ਕੀ ਕਰਦੀ ਹੈ ਮੁਕਤਸਰ ਚ? ਸ਼ਿਮਲੇ ਹੋਣੀ ਚਾਹੀਦੀ ਆ।
ਨਹੀਂ, ਠੰਡ ਲੱਗਦੀ ਹੈ, ਇੱਥੇ ਆ ਗਈ ਫਿਰ।
ਠੰਡ ਲੱਗਦੀ ਆ?
ਹਾਂ, ਇੱਥੇ ਆ ਗਈ।
ਨਹੀਂ, ਹੁਣ ਤਾਂ ਗਰਮੀ ਆ ਫਿਰ ਇੱਥੇ।
ਆ ਬਸ ਥੋੜਾ ਬਹੁਤ ਅਸੀਂ ਫਨ ਸ਼ਨ ਕਰਦੇ ਰਹਿੰਦੇ ਆ ਜੀ, ਐਵੇਂ ਬਸ ਕਦੇ ਕਿਸੇ ਨਾਲ ਲੱਗ ਕਦੇ ਕਿਸੇ ਨਾਲ।
ਵਿਆਹ ਦੀ ਕਰਦੀ ਹੈ ਨਾ ਬਈ।
ਚਲੋ ਆਪਣੀ ਕੋਸ਼ਿਸ਼ ਹੁੰਦੀ ਹਰ ਇੱਕ ਬੰਦੇ ਨੂੰ ਖੁਸ਼ ਕਰਕੇ ਰੱਖੀਏ, ਹਰ ਇੱਕ ਬੰਦੇ ਨਾਲ ਖੁਸ਼ੀ ਸ਼ੇਅਰ ਕਰੀਏ। ਤੇ ਬਾਕੀ ਥੋੜਾ ਬਹੁਤਾ ਵੀਰੇ ਸੁਜੈਸ਼ਨ ਦੇ ਦਿਆ ਕਰੋ ਆਪਦਾ, ਆਪਾਂ ਕਿਵੇਂ ਦੇ ਵੀਡੀਓ ਬਣਾਈਏ, ਕਿਵੇਂ ਦਾ ਅੱਗੇ ਕੰਟੈਂਟ ਲੈ ਕੇ ਆਈਏ। ਕਮੇਡੀ ਆਖੋ ਤਾਂ ਆਪਾਂ ਕਮੇਡੀ ਲੈ ਕੇ ਆਵਾਂਗੇ, ਮੈਸੇਜ ਵਾਲੀਆਂ ਆਖੋ ਤਾਂ
ਠੰਡ ਲੱਗਦੀ ਹੈ, ਆ ਗਈ
ਇੱਥੇ ਗਰਮੀ ਆ।
ਆਪਾਂ ਮੈਸੇਜ ਵਾਲੀਆਂ ਵੀ ਲੈ ਕੇ ਆਵਾਂਗੇ। ਹਰ ਟਾਈਪ ਦਾ ਕੰਟੈਂਟ ਆਊਗਾ।
ਤੇਰੇ ਚਾਰ ਛੇ ਰਹਿ ਗਏ, ਪੰਜ ਰਹਿ ਗਏ।
ਅੱਗੇ ਦੇ ਅੱਗੇ ਆਪਾਂ ਵੈਬ ਸੀਰੀਜ਼ਾਂ ਵੀ ਬਹੁਤ ਜਲਦ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਤੇ ਬਸ ਇੰਨਾ ਕੁ ਪਿਆਰ ਵੀਰੇ ਬਣਾਈ ਰੱਖਿਓ ਤੇ ਜਲਦੀ ਆਪਾਂ ਨਵਾਂ ਨਵਾਂ ਕੰਟੈਂਟ ਲੈ ਕੇ ਆਵਾਂਗੇ, ਠੀਕ ਆ?
ਮੋਬਾਈਲ ਹੈਗਾ ਬਈ ਦੇ ਉਹ ਹੋਰ ਫੋਟੋ ਕਰ ਦਿੰਦੇ ਹੁਣੇ।
ਹਾਂਜੀ ਲਓ ਜੀ ਇੱਕ ਤੁਹਾਨੂੰ ਹੋਰ ਆ ਕਰਤੱਵ ਕਰਕੇ ਦਿਖਾ ਰਹੇ ਆ, ਕੋਈ ਰੇਹੜੀ ਖਿੱਚ ਕੇ ਦਿਖਾ ਰਹੇ ਆ ਸੁਖਰਾਜ ਜੀ।
ਆਈਟਮ
ਜਲਦੀ ਤੁਸੀਂ
ਕੱਦੂ ਕਰੇਲੇ, ਕੱਦੂ ਕਰੇਲੇ, ਆ ਜਾਓ ਜੀ, ਆ ਜਾਓ।
ਹਲੋ ਮਾਈਕ ਤੇ ਬੋਲੋ।
ਕੱਦੂ ਕਰੇਲੇ, ਕੱਦੂ ਕਰੇਲੇ, ਆ ਜਾਓ ਵੀ, ਆ ਜਾਓ। ਕਰਾ ਪੇਠਾ, ਪੇਠਾ ਬਹੁਤ ਸਸਤਾ। ਬੈਂਗਣ, ਸ਼ਿਮਲਾ ਮਿਰਚ ਆ ਗਈ। ਦੇਖੋ ਅਰਬੀ ਕਿੱਡਾ ਫਲੀਆਂ ਫੁਲੀਆਂ ਕਿੱਡੀਆਂ ਵਧੀਆ। ਸ਼ਿਮਲਾ ਮਿਰਚ ਇਹ ਘੁੰਮਦੀ ਸ਼ਿਮਲਾ ਮਿਰਚ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮਾਈਕ ਬੰਦ ਹੀ ਆ।
ਕਰੇਲਾ, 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 ਕਰੇਲਾ ਆ ਗਿਆ ਸੱਠ ਰੁਪਏ ਕਿਲੋ ਕਰੇਲਾ। ਆ ਜਾਓ, ਆ ਜਾਓ ਵੀ, ਆ ਜਾਓ। ਕਰੇਲਾ ਸੱਠ ਰੁਪਏ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਕਰਾ।
ਆਹ ਦੇਖ ਸਕਦੇ ਤੁਸੀਂ ਸਾਡੇ ਮਲਟੀ ਟੈਲੈਂਟਡ ਬੰਦੇ ਹਰੇਕ ਕੰਮ ਕਰ ਸਕਦੇ ਹੈਗੇ ਆ, ਹਰੇਕ ਕੰਮ ਨੂੰ ਹੱਥ ਪਾ ਕੇ ਬਹਿ ਜਾਂਦੇ ਹੈਗੇ, ਚੱਲੇ ਜਾਂ ਨਾ ਚੱਲੇ ਇਹ ਪਤਾ ਨਹੀਂ ਹੁੰਦਾ ਹੈਗਾ।
ਆ ਜਾਓ ਵੀ, ਆ ਜਾਓ, ਆ ਜਾਓ ਵੀ, ਆ ਜਾਓ, ਆ ਜਾਓ ਕਰਾ।
ਆਹ ਕੋਈ ਹੁਣ ਵੀਰ ਇੱਥੇ ਸਬਜ਼ੀ ਵਾਲੀ ਰੇਹੜੀ ਲੈ ਕੇ ਇਸ ਨੂੰ ਚਿੰਬੜ ਕੇ ਬਸ ਵੀਡੀਓ ਬਣਾਉਣੀ ਬਣਾਉਣੀ, ਇਸ ਦੇ ਨਾਲ ਕੋਈ ਨਾ ਕੋਈ ਪੰਗਾ ਕਰਨਾ ਹੀ ਆ।
ਆ ਠੰਡਾ ਕੱਦੂ, ਆ ਠੰਡਾ ਕੱਦੂ ਆ ਗਿਆ। ਆ ਜਾਓ, ਆ ਜਾਓ ਕਰਾ, ਆ ਜਾਓ ਕਰਾ। ਆ ਆ ਗਈ ਤਾਜੀ ਸਬਜ਼ੀ।
ਨਹੀਂ ਪ੍ਰੀਤ ਸਿੱਧੂ,
ਆ ਜਾਓ ਬਈ, ਆ ਜਾਓ। ਤਾਜੀ ਸਬਜ਼ੀ, ਤਾਜੀ ਸਬਜ਼ੀ, ਤਾਜੀ ਸਬਜ਼ੀ ਬੈਕ ਹੋ ਜਾਂਦੀ ਹੈ, ਕਦੇ ਗਾਂਹ ਹੋ ਜਾਂਦੀ ਹੈ।
ਪ੍ਰੀਤ ਸਿੱਧੂ ਨਹੀਂ ਵੀਰੇ ਮੈਂ ਤਾਂ ਭੈਣ ਆ। ਚੱਲ ਠੀਕ ਆ ਭੈਣ ਜੀ, ਪ੍ਰੀਤ ਸਿੱਧੂ ਭੈਣੇ। ਤੇ ਹੋਰ ਭੈਣੇ ਕੀ ਹਾਲ ਚਾਲ ਆ? ਠੀਕ ਆ ਸਾਰੇ ਜਣੇ?
ਆ ਜਾਓ ਵੀ, ਆ ਜਾਓ।
ਗਗਨਦੀਪ ਕੁਮਾਰ, ਗਗਨਦੀਪ ਕੁਮਾਰ ਅੱਜ ਵਾਲੀ ਵੀਡੀਓ ਸ਼ੂਟ ਨਹੀਂ ਕੀਤੀ ਬਾਈ, ਕਿ ਕਰਤੀ ਜੀ?
ਉਹ ਲਿਆ ਭੈਣੇ ਭਾਂਡਾ ਕਰਾ।
ਬਾਈ ਤੁਹਾਡੇ ਬਿਨਾਂ ਕਿਵੇਂ ਹੋਈ, ਤੁਸੀਂ ਫੋਨ ਹੀ ਨਹੀਂ ਕੀਤਾਗਾ, ਨਾ ਕੋਈ ਜਵਾਬ ਦਿੱਤਾ, ਤਾਂ ਕਰਕੇ ਕੋਈ ਗੱਲ ਨਹੀਂ, ਆਪਾਂ ਕੱਲ ਨੂੰ ਕਰਾਂਗੇ, ਕੱਲ ਨੂੰ ਫਿਰ ਸ਼ੂਟ ਕਰਾਂਗੇ ਆਪਾਂ।
ਦੇਖੋ ਪੇਠਾ ਥੋੜਾ ਚਾਨਣੇ ਕਰ ਕਿਸੇ ਨੂੰ।
ਹੋਰ ਸੁਣਾਓ ਜੀ ਗੱਲਾਂ ਬਾਤਾਂ ਸਾਰੇ ਜਣੇ। ਉਹ ਬੱਸ ਕਰੋ, ਬੱਸ ਕਰੋ।
ਮਸ਼ਹੂਰ ਹੋ ਗਏ, ਮਸ਼ਹੂਰ ਹੋ ਗਏ, ਮਸ਼ਹੂਰ ਹੋ ਗਏ, ਮਸ਼ਹੂਰ ਹੋ ਗਏ।
ਕਰੇਲੇ ਕਰੇਲੇ
ਆਹ ਦੇਖੋ, ਆਹ ਦੇਖੋ, ਮਸ਼ਹੂਰ ਹੋ ਗਏ, ਮਸ਼ਹੂਰ ਕਰਤਾ ਮਸ਼ਹੂਰ ਲਾਈਵ।
ਆਹ ਦੇਖ ਲਓ ਮਸ਼ਹੂਰ ਹੋਏ ਬੰਦੇ, ਵੇਖੋ
ਕਰੇਲੇ ਕਰੇਲੇ ਕਰੇਲੇ।
ਕਿੱਧਰ ਦੀ ਕਿੱਧਰ ਪਹੁੰਚੇ ਪਏ ਆ।
ਆਜੋ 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 ਆਜੋ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਉਹ ਬਾਈ ਕੋਈ ਸੱਠ ਤੋਂ ਘੱਟ ਨਹੀਂ, ਐਵੇਂ ਨਾ ਪੱਕੇ ਚ ਪੈ ਜਾਓ, ਆਜੋ ਜੀ, ਨਹੀਂ ਆਉਣਾ।
ਚਲੋ ਠੀਕ ਹੈ ਜੀ, ਫਿਰ ਸਾਰੇ ਜਣੇ ਤੁਸੀਂ ਵੀ ਕਰੋ ਕੰਮ ਧੰਦਾ, ਅਸੀਂ ਵੀ ਕਰੀਏ, ਤੇ ਹੁਣ ਆਪਾਂ ਫਿਰ ਕਿਸੇ ਦਿਨ ਲਾਈਵ ਦੇ ਵਿੱਚ ਜੁੜਾਂਗੇ।
ਕਰੋ ਕਰਾਂ, ਬੋਲੋ ਸਤਿ ਸ੍ਰੀ ਅਕਾਲ।
ਉਦੋਂ ਆਪਾਂ ਕਿਸੇ ਨਾ ਕਿਸੇ ਨੂੰ ਵਿੱਚ ਨਾਲ ਜ਼ਰੂਰ ਜੋੜਿਆ ਕਰਾਂਗੇ ਤੁਹਾਡੇ ਸਾਰਿਆਂ ਵਿੱਚ, ਠੀਕ ਹੈ। ਜਿੰਨੇ ਆਪਣੇ ਸਬਸਕ੍ਰਾਈਬਰ ਹੈਗੇ, ਆਪਾਂ ਨੂੰ ਪਿਆਰ ਕਰਨ ਵਾਲੇ ਵੀਰ ਹੈਗੇ ਆ, ਭਰਾ ਹੈਗੇ, ਭੈਣ ਹੈਗੇ, ਕੋਈ ਵੀ ਆਪਣੇ ਨਾਲ ਜੁੜਨ ਚਾਹੁੰਦਾ ਆਪਾਂ ਨੂੰ ਲਾਈਵ ਦੇ ਵਿੱਚ ਜੋੜਿਆ ਕਰਾਂਗੇ।
ਪਾਣੀ ਦੀ ਢਿੱਡ ਭਰੀ।
ਫਿਰ ਉਹਦੇ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ। ਹਰ ਇੱਕ ਨੂੰ ਇੱਕ ਦੋ ਮਿੰਟ ਆਪਦੀ ਗੱਲ ਕਰਨ ਦਾ ਜਾਂ ਆਪਣੇ ਨਾਲ ਗੱਲ ਕਰਨ ਦਾ, ਬੋਲਣ ਦਾ ਟਾਈਮ ਦਿਆ ਕਰਾਂਗੇ, ਕਿਉਂਕਿ ਇਹਦੇ ਨਾਲ ਆਪਾਂ ਨੂੰ ਇਹ ਹੈ ਵੀਰੇ ਵੀ ਚਲੋ ਸਾਰੇ ਆਪਾਂ ਨੂੰ ਜਾਣ ਪਛਾਣ ਫੇਰ ਹੀ ਬਣੂਗੀ ਜੇ ਆਪਾਂ ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ ਤਾਂ, ਨਹੀਂ ਤਾਂ ਮੰਨ ਲਓ ਐਵੇਂ ਤਾਂ ਸਾਰੇ ਅਣਜਾਣ ਹੀ ਰਹਿ ਜਾਣਗੇ। ਤੇ ਸੁਖਰਾਜ ਅੰਕਲ ਦੀ ਐਕਟਿੰਗ ਬਹੁਤ ਸੋਹਣੀ ਆ ਜੀ। ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਤੇ ਚਲੋ ਠੀਕ ਆ ਬਾਈ ਜੀ, ਸਾਰਿਆਂ ਦਾ ਸ਼ੁਕਰੀਆ ਲਾਈਵ ਦੇ ਵਿੱਚ ਜੁੜਨ ਲਈ, ਮਿਹਰਬਾਨੀ, ਧੰਨਵਾਦ, thank you. ਤੇ ਹੁਣ ਆਪਾਂ ਫਿਰ ਕਿਸੇ ਦਿਨ ਲਾਈਵ ਹੋਵਾਂਗੇ, ਉਦੋਂ ਤੱਕ ਧੰਨਵਾਦ। ਤੇ ਐਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ, ਸਪੋਰਟ ਕਰਦੇ ਰਿਹਾ ਕਰੋ ਤੇ ਸ਼ੇਅਰ ਸ਼ੂਰ ਕਰਦੇ ਕਰੋ। ਤੇ ਚਲੋ ਠੀਕ ਹੈ ਜੀ, thank you, ਮਿਹਰਬਾਨੀ, ਧੰਨਵਾਦ, ਬਾਏ ਬਾਏ, ਟਾਟਾ।